Punjab ਦੇ ਵਿੱਚ ਅੱਜ ਛੋਟੀ ਸਰਕਾਰ ਚੁਣੀ ਜਾ ਰਹੀ ਹੈ, ਯਾਨੀ ਕਿ ਪਿੰਡਾਂ ਦੇ ਵਿੱਚ ਵੀ ਹੁਣ ਸਰਕਾਰ ਬਣਨ ਜਾ ਰਹੀ ਹੈ। ਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਨੇ ਜਿਹੜੇ ਸਵੇਰ ਤੋਂ ਆਉਣੇ ਸ਼ੁਰੂ ਹੋ ਗਏ ਨੇ ਤੇ ਇਹਨਾਂ ਚੋਣਾਂ ਨਤੀਜਿਆਂ ਦੇ ਵਿੱਚ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, BJP ਨੇ ਵੀ ਆਪਣਾ ਖਾਤਾ ਖੋਲ੍ਹ ਲਿਆ, ਯਾਨੀ ਕਿ BJP ਨੇ Punjab ਦੀ ਪੇਂਡੂ ਸਿਆਸਤ ਹੈ ਜਿਹੜੀ ਉਸ ਦੇ ਵਿੱਚ ਕਦਮ ਰੱਖ ਲਿਆ ਹੈ, ਇੱਕ ਸੀਟ ਹੈ ਜਿਹੜੀ ਆਪਣੀ ਝੋਲੀ ਦੇ ਵਿੱਚ ਪਾ ਲਈ ਹੈ। ਤਾਂ ਵੱਡੀ ਖਬਰ ਹੈ, Punjab ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਹੈ। ਬਲਾਕ ਸੰਮਤੀ ਚੋਣਾਂ ਦੇ ਵਿੱਚ BJP ਦਾ ਖਾਤਾ ਖੁੱਲ ਚੁੱਕਿਆ ਹੈ। ਤਾਂ ਹਲਕਾ ਜੈਤੋ ਤੋਂ BJP ਦੇ ਉਮੀਦਵਾਰ ਨੇ ਜਿੱਤ ਹਾਸਲ ਕਰ ਲਈ ਹੈ। ਬਲਾਕ ਸੰਮਤੀ ਚੋਣਾਂ ਦੇ ਵਿੱਚ BJP ਦਾ ਉਮੀਦਵਾਰ ਹੈ ਜਿਹੜਾ ਜੇਤੂ ਰਿਹਾ। ਦੱਸ ਦਈਏ ਕਿ BJP ਨੇ ਪਹਿਲੀ ਵਾਰ ਬਲਾਕ ਸੰਮਤੀ ਚੋਣ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ। ਉੱਥੇ ਹੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਵੀ ਖਾਤਾ ਖੁੱਲ ਚੁੱਕਿਆ ਹੈ, ਯਾਨੀ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਆਜ਼ਾਦ ਉਮੀਦਵਾਰ ਨੂੰ ਆਪਣਾ ਸਮਰਥਨ ਦਿੱਤਾ ਸੀ, ਜੋ ਕਿ ਜੇਤੂ ਰਹੇ ਨੇ। ਤਾਂ Punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਨੇ ਜਿਹੜੇ ਆਉਣੇ ਸ਼ੁਰੂ ਹੋਏ ਤੇ ਇਹਨਾਂ ਚੋਣਾਂ ਨਤੀਜਿਆਂ ਦੇ ਵਿੱਚ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਲੀਡ ਬਣਾ ਕੇ ਰੱਖੀ ਤੇ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਦੇ ਨਜ਼ਰ ਆਏ ਨੇ। ਤਾਂ ਹੁਣ ਵੱਡੀ ਖਬਰ ਹੈ ਜਿਹੜੀ BJP ਦੇ ਨਾਲ ਜੁੜੀ ਹੋਈ ਹੈ। Punjab 'ਚ BJP ਨੇ ਪਹਿਲੀ ਵਾਰ ਬਲਾਕ ਸੰਮਤੀ ਚੋਣ ਹੈ ਜਿਹੜੀ ਜਿੱਤ ਲਈ ਹੈ। ਹਲਕਾ ਜੈਤੋ ਤੋਂ ਬਲਾਕ ਸੰਮਤੀ ਚੋਣ ਦੇ ਵਿੱਚ BJP ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ Punjab ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ BJP ਨੇ ਆਪਣੇ ਉਮੀਦਵਾਰ ਨੇ ਜਿਹੜੇ ਮੈਦਾਨ ਦੇ ਵਿੱਚ ਉਤਾਰੇ। ਭਾਜਪਾ ਨੇ ਇਹਨਾਂ ਚੋਣਾਂ ਦੇ ਵਿੱਚ ਪਹਿਲੀ ਵਾਰ ਇੱਕ ਸੀਟ ਦੇ ਉੱਤੇ ਕਬਜ਼ਾ ਕਰ ਲਿਆ ਤੇ ਇਸ ਦੇ ਨਾਲ ਹੀ ਭਾਜਪਾ ਨੇ ਹੁਣ ਪੇਂਡੂ ਸਿਆਸਤ ਦੇ ਵਿੱਚ ਵੀ ਕਦਮ ਰੱਖਿਆ ਹੈ। ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ Punjab ਦੇ ਵਿੱਚ ਭਾਜਪਾ ਦਾ ਕੀ ਭਵਿੱਖ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ 2027 ਦੀਆਂ ਚੋਣਾਂ ਦੇ ਸੰਦਰਭ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਉਹਨਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਤੇ ਆਪ ਦੇ ਵਿੱਚ ਇਸ ਸਮੇਂ ਫਸਵਾਂ ਮੁਕਾਬਲਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਜੈਤੋ ਤੋਂ BJP ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ, ਇੱਕ ਸੀਟ ਦੇ ਉੱਤੇ BJP ਦਾ ਕਬਜ਼ਾ ਹੋ ਗਿਆ। ਤਾਂ ਪੇਂਡੂ ਸਿਆਸਤ ਦੇ ਵਿੱਚ BJP ਦੀ ਐਂਟਰੀ ਹੋਈ ਹੈ। ਇਸ ਤੋਂ ਪਹਿਲਾਂ BJP ਹੈ ਜਿਹੜੀ ਉਸ ਨੂੰ Punjab ਦੇ ਵਿੱਚ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸੀ, ਕੋਈ ਵੀ ਉਮੀਦਵਾਰ ਹੈ ਜਿਹੜਾ BJP ਦਾ ਜਿੱਤਦਾ ਨਜ਼ਰ ਨਹੀਂ ਆਉਂਦਾ ਸੀ। ਤਾਂ ਹੁਣ ਜੈਤੋ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਬਲਾਕ ਸੰਮਤੀ ਚੋਣ ਪਹਿਲੀ ਵਾਰ BJP ਦਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ ਹੈ। ਤਾਂ ਦੂਜੇ ਪਾਸੇ ਇੱਕ ਹੋਰ ਉਮੀਦਵਾਰ BJP ਦਾ ਇਸ ਸਮੇਂ ਅੱਗੇ ਚੱਲ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ Punjab ਦੀ ਜੋ ਪੇਂਡੂ ਸਿਆਸਤ ਹੈ ਉਹਦੇ ਵਿੱਚ BJP ਕਿਹੜੇ ਪਾਸੇ ਜਾਂਦੀ ਹੈ, ਕਿ BJP ਦੇ ਉਮੀਦਵਾਰਾਂ ਨੂੰ ਲੋਕ ਵੋਟਾਂ ਪਾਉਣਗੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਜੈਤੋ ਤੋਂ BJP ਦਾ ਖਾਤਾ ਖੁੱਲ੍ਹਦਾ ਨਜ਼ਰ ਆ ਰਿਹਾ ਹੈ।